ਸਟਰੈਂਥ ਟ੍ਰੇਨਿੰਗ ਕਰਾਂਗੇ, ਇਕੱਲੇ ਸ਼ੋਲਡਰ ਦੀਆਂ ਲਾਵਾਂਗੇ, 12-13 ਐਕਸਰਸਾਈਜ਼ਾਂ ਲਾਵਾਂਗੇ ਬਸ। 30 ਗ੍ਰਾਮ ਜਿਹੜੇ ਰਾਈਸ ਨੇ, 30 ਗ੍ਰਾਮ ਮੈਂ ਰਾਈਸ ਲਏ ਨੇ, ਇੱਕ ਕੌਲੀ ਮੈਂ ਦਾਲ ਦੀ ਲਈ ਹੈ ਮੂੰਗੀ ਮਸਰੀ। ਐਡ ਕਰਾਂਗੇ। ਇਹਦੇ ਵਿੱਚ ਪ੍ਰੋਟੀਨ ਵੀ ਆ ਗਿਆ, ਫਾਈਬਰ ਵੀ ਆ ਗਿਆ ਤੇ ਕਾਰਬੋਹਾਈਡਰੇਟ ਵੀ ਆ ਗਿਆ। ਤੇ 5-6 ਗਿਰੀਆਂ ਮੈਂ ਲਈਆਂ ਨੇ ਅਖਰੋਟ ਦੀਆਂ, 4 ਗਿਰੀਆਂ ਲਈਆਂ ਨੇ ਬਦਾਮ ਦੀਆਂ ਤੇ 8 ਤੋਂ 10 ਗਿਰੀਆਂ ਮੈਂ ਲਈਆਂ ਨੇ। ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਅੱਜ ਆਪਣੇ vlog ਦਾ ਹੈਗਾ ਦੂਜਾ ਦਿਨ ਤੇ ਆਪਾਂ ਸਵੇਰੇ 5 ਕੁ ਵਜੇ, 5, 5:30 ਵਜੇ ਦੇ ਤਕਰੀਬਨ ਆਪਾਂ ਉੱਠ ਗਏ ਸੀਗੇ। ਤੇ ਉੱਠਣ ਸਾਰ ਆਪਾਂ, ਜਿਵੇਂ ਤੁਹਾਨੂੰ ਪਤਾ ਆਪਣੀ ਡੇਲੀ ਦੀ ਰੂਟੀਨ, ਆਪਾਂ ਸਵੇਰੇ ਉੱਠਣ ਸਾਰ ਪਹਿਲਾਂ ਆਪਾਂ ਗਰਮ ਪਾਣੀ ਪੀਤਾ ਤੇ ਫਿਰ ਹੁਣ ਵੱਜ ਗਏ ਆ 7 ਕੁ ਵਜੇ ਦਾ ਟਾਈਮ ਹੋ ਗਿਆ। ਤੇ ਫਿਰ ਹੁਣ ਆਪਾਂ ਗਰਾਊਂਡ ਦੇ ਵਿੱਚ ਆਉਣ ਲੱਗੇ। ਆਪਾਂ 20-25 ਮਿੰਟ ਪਹਿਲਾਂ ਮੈਂ ਬਲੈਕ ਕੌਫੀ ਪੀ ਕੇ ਮੈਂ ਗਰਾਊਂਡ ਦੇ ਵਿੱਚ ਆ ਗਿਆ ਵਾਂ, ਹਨਾ। ਪਹਿਲਾਂ ਮੈਂ ਛੇਤੀ ਆਉਣ ਲੱਗਾ ਸੀਗਾ ਤੇ ਦੇਖਿਆ ਉਦੋਂ ਠੰਡ ਬਹੁਤ ਜ਼ਿਆਦਾ ਪਈ ਹੋਈ ਸੀਗੀ ਤੇ ਹੱਥ ਵੀ ਬਹੁਤ ਠਰਦੇ ਪਏ ਸੀ। ਮੈਂ ਸੋਚਿਆ ਵੀ ਯਾਰ ਥੋੜ੍ਹੀ ਜਿਹੀ ਲੇਟ ਹੀ ਜਾਂਦਾ ਵਾਂ, ਥੋੜ੍ਹਾ ਜਿਹਾ ਨਾਲੇ ਸੂਰਜ ਨਿਕਲ ਜੂਗਾ, ਕਿਉਂਕਿ ਠੰਡ ਬਹੁਤ ਜ਼ਿਆਦਾ ਸੀਗੀ। ਤੇ ਕਿਉਂਕਿ ਅੱਜ ਆਪਾਂ ਜਿਹੜਾ WORKOUT ਆ ਉਹ ਕਰਨਾ ਵੀ ਮੈਂ ਆਊਟਡੋਰ ਦੇ ਵਿੱਚ ਕਰਨਾ ਸੀਗਾ, ਬਾਹਰਲੀ ਗਰਾਊਂਡ ਦੇ ਵਿੱਚ ਮੈਂ WORKOUT ਕਰਨਾ ਚਾਹੁੰਦਾ ਸੀਗਾ। ਤੇ ਮੈਂ ਕਿਹਾ ਥੋੜ੍ਹੀ ਜਿਹੀ ਠੰਡ ਘੱਟ ਲੈਣ ਦਿਓ, ਫਿਰ ਹੀ ਮੈਂ ਗਰਾਊਂਡ ਦੇ ਵਿੱਚ ਜਾਊਂਗਾ। ਸੋ ਹੁਣ ਆਪਾਂ ਗਰਾਊਂਡ ਦੇ ਵਿੱਚ ਆ ਗਿਆ, ਹੁਣ ਠੰਡ ਵੀ ਠੀਕ ਆ ਬਿਲਕੁਲ। ਤੇ ਹੁਣ ਆਪਾਂ ਲੱਗਿਆ WORKOUT ਕਰਨਾ। ਤੇ ਜਿਹੜਾ ਆਪਣਾ ਸਵੇਰ ਦਾ WORKOUT ਆ ਜੀ, ਆਪਾਂ ਸਵੇਰ ਦੇ WORKOUT ਦੇ ਵਿੱਚ ਪਹਿਲਾਂ ਆਪਾਂ ਕਰਾਂਗੇ ਵਾਰਮ ਅਪ। 10-15 ਮਿੰਟ ਮੈਂ ਵਾਰਮ ਅਪ ਕਰੂੰਗਾ। 10-15 ਮਿੰਟ ਵਾਰਮ ਅਪ ਕਰਕੇ ਉਸ ਤੋਂ ਬਾਅਦ ਮੈਂ ਲੈਗ ਦੀ ਐਕਸਰਸਾਈਜ਼ ਲਾਊਂਗਾ, ਹਨਾ। ਲੈਗ ਦੀ ਐਕਸਰਸਾਈਜ਼ ਲਾਊਂਗਾ, ਥੋੜ੍ਹੇ ਜਿਹੇ ਪੁਸ਼ ਵਗੈਰਾ ਲਾਊਂਗਾ। ਫਿਰ ਉਸ ਤੋਂ ਬਾਅਦ ਮੈਂ ਲਾਊਂਗਾ ਪੇਟ ਦੀਆਂ ਐਕਸਰਸਾਈਜ਼ ਲਾਊਂਗਾ, ਢਿੱਡ ਦੀਆਂ ਐਕਸਰਸਾਈਜ਼ ਲਾਊਂਗਾ, ਸਟੋਮਕ ਦੀਆਂ, ਕਿਉਂਕਿ ਹੁਣ ਸਵੇਰੇ ਆਪਾਂ ਖਾਲੀ ਪੇਟ ਹੈਗੇ ਆ ਤੇ ਸਟੋਮਕ ਦੀਆਂ ਐਕਸਰਸਾਈਜ਼ਾਂ ਕਰਨੀਆਂ ਸਵੇਰੇ ਸਭ ਤੋਂ ਵਧੀਆ ਵਾ। ਤੇ ਫਿਰ ਆਪਾਂ ਸਟੋਮਕ ਦੀ ਐਕਸਰਸਾਈਜ਼ ਕਰਾਂਗੇ। ਤੇ ਫਿਰ ਉਸ ਤੋਂ ਬਾਅਦ ਮੈਂ 40 ਮਿੰਟ ਲਗਾਤਾਰ ਮੈਂ ਕ੍ਰੋਸਫਿਟ ਦੇ ਉੱਤੇ ਮੈਂ ਰਨਿੰਗ ਲਗਾਊਂਗਾ ਜੀ। ਸੋ ਇਹ ਆਪਣਾ ਅੱਜ ਦਾ ਸ਼ਡਿਊਲ ਹੋਏਗਾ। ਇੱਕ ਵਾਰੀ ਮੈਂ ਦੁਬਾਰਾ ਫੇਰ ਰਿਪੀਟ ਕਰ ਦੇਣਾ। ਆਪਾਂ ਥੋੜ੍ਹਾ ਜਿਹਾ ਹੁਣ ਵਾਰਮ ਅਪ ਕਰਾਂਗੇ। ਵਾਰਮ ਅਪ ਕਰਨ ਤੋਂ ਬਾਅਦ ਆਪਾਂ ਥੋੜ੍ਹੇ ਜਿਹੇ ਪੁਸ਼ਅਪ ਤੇ ਲੈਗ ਦੀਆਂ ਐਕਸਰਸਾਈਜ਼ਾਂ ਕਰਾਂਗੇ ਪੌੜੀਆਂ ਦੇ ਉੱਤੇ, ਹਨਾ। ਕਿਵੇਂ ਕਿਵੇਂ ਕਰਨੀਆਂ ਨੇ ਉਹ ਤੁਹਾਨੂੰ ਮੈਂ ਦਿਖਾਊਂਗਾ। ਤੇ ਫਿਰ ਉਸ ਤੋਂ ਬਾਅਦ ਲਾਵਾਂਗੇ ਪੇਟ ਦੀਆਂ, ਢਿੱਡ ਦੀਆਂ ਐਕਸਰਸਾਈਜ਼ਾਂ ਲਾਵਾਂਗੇ। ਤੇ ਉਹ ਫਿਰ ਉਸ ਤੋਂ ਬਾਅਦ ਆਪਾਂ 40 ਮਿੰਟ ਆਪਾਂ ਕੰਟੀਨਿਊ ਰਨਿੰਗ ਕਰਾਂਗੇ ਜੀ। ਸੋ ਆਓ ਆਪਾਂ ਦੋਸਤੋ ਹੁਣ ਪਹਿਲਾਂ ਕਰਦੇ ਸਭ ਤੋਂ ਪਹਿਲਾਂ ਵਾਰਮ ਅਪ। ਵਾਰਮ ਅਪ ਤੋਂ ਬਾਅਦ ਆਪਾਂ ਕਰਾਂਗੇ ਲੈਗ ਦੀਆਂ ਐਕਸਰਸਾਈਜ਼ਾਂ। ਸਭ ਤੋਂ ਪਹਿਲਾਂ ਮੈਂ ਨਾ ਪੌੜੀਆਂ ਦੇ ਉੱਤੇ ਇਹ ਐਕਸਰਸਾਈਜ਼ ਕੀਤੀ, ਪੌੜੀਆਂ ਲਾਈਆਂ ਮੈਂ। ਇਹ ਜਿਹੜੀ ਮੈਂ ਐਕਸਰਸਾਈਜ਼ ਕਰਦਾ ਪਿਆ ਸੀਗਾ, ਇਹਦਾ ਮੈਂ 1 ਮਿੰਟ ਦਾ ਟਾਈਮ ਲਾਇਆ ਸੀ, ਯਾਨੀ ਕਿ ਮੈਂ 1 ਮਿੰਟ ਕੀਤੀ ਸੀਗੀ। ਯਾਨੀ ਕਿ ਟੋਟਲ ਇਹਦੇ ਜਿਹੜੇ ਮੈਂ ਸੈੱਟ ਲਾਏ ਸੀਗੇ, ਇਹਦੇ ਟੋਟਲ ਮੈਂ ਸੈੱਟ ਇਹਦੇ 3 ਸੈੱਟ ਮੈਂ ਲਾਏ ਸੀਗੇ ਇਹਦੇ 1-1 ਮਿੰਟ ਦੇ, ਹੈ ਨਾ। ਤੁਸੀਂ ਵੀ 1-1 ਮਿੰਟ ਦੇ ਜਾਂ ਤੁਸੀਂ 30-30 ਸੈਕਿੰਡ ਦੇ ਤੁਸੀਂ 3 ਤੋਂ 5 ਸੈੱਟ ਤੁਸੀਂ ਲਾਣੇ ਆ, 3 ਹੀ ਲਾਇਓ ਬਹੁਤ ਆ, ਹੈ ਨਾ। ਫਿਰ ਇਹਦੇ ਮੈਂ 3 ਸੈੱਟ ਲਾ ਕੇ ਫਿਰ ਅਗਲਾ ਜਿਹੜਾ ਸੈੱਟ ਸੀਗਾ ਮੈਂ ਉਹਦੇ 'ਤੇ ਆ ਗਿਆ ਸੀਗਾ। ਇਹ ਪੌੜੀਆਂ ਸੀਗੀਆਂ ਜਿਹੜੀਆਂ ਮੈਂ ਪੌੜੀਆਂ ਇੱਦਾਂ ਚੜ੍ਹਦਾ ਸੀਗਾ ਜੰਪਿੰਗ ਨਾਲ ਅਤੇ ਉੱਤੋਂ ਫਿਰ ਭੱਜ ਕੇ ਮੈਂ ਇੱਦਾਂ ਹੀ ਸਪੀਡ ਦੇ ਨਾਲ ਨੀਚੇ ਆਉਂਦਾ ਸੀਗਾ। ਇਹ ਘੱਟੋ ਘੱਟ ਮੇਰੇ ਖਿਆਲ 'ਚ 8 ਤੋਂ 10 ਪੌੜੀਆਂ ਹੋਣਗੀਆਂ। ਇਹ ਮੈਂ ਮਤਲਬ ਵੀ 6 ਵਾਰ ਚੜ੍ਹਦਾ ਸੀਗਾ ਅਤੇ 6 ਵਾਰ ਉਤਰਦਾ ਸੀਗਾ। ਯਾਨੀ ਕਿ ਇਹਦੇ ਵੀ ਮੈਂ 3 ਸੈੱਟ ਲਾਏ। ਜਿਵੇਂ ਮੰਨ ਕੇ ਚੱਲੋ ਮੈਂ 6 ਵਾਰੀ ਚੜ੍ਹ ਗਿਆ, 6 ਵਾਰੀ ਉਤਰ ਗਿਆ, ਮੇਰਾ ਇੱਕ ਸੈੱਟ ਹੋ ਗਿਆ। ਫਿਰ 6 ਵਾਰੀ ਚੜ੍ਹਨਾ, ਫਿਰ 6 ਵਾਰੀ ਉਤਰਨਾ, ਮਤਲਬ ਵੀ 2 ਸੈੱਟ ਹੋ ਗਏ ਇਹ ਮੇਰੇ। ਮਤਲਬ ਵੀ ਇਹਦੇ ਵੀ ਮੈਂ ਟੋਟਲ 3 ਸੈੱਟ ਲਾਏ ਇਹਦੇ। ਫਿਰ ਇਸ ਤੋਂ ਬਾਅਦ ਆ ਕੇ ਮੈਂ ਇਹ ਪੇਟ ਦੀਆਂ ਲਾਈਆਂ, ਢਿੱਡ ਦੀਆਂ ਐਕਸਰਸਾਈਜ਼ਾਂ ਲਾਈਆਂ ਮੈਂ, ਹੈ ਨਾ।
ਫਿਰ ਕਿਉਂਕਿ ਜਿਹੜੇ ਮੈਂ ਪੇਟ ਦੀਆਂ ਲਾਈਆਂ ਨੇ, ਇਹ ਅਲੱਗ-ਅਲੱਗ ਤਰੀਕੇ ਦੇ ਨਾਲ ਲਾਈਆਂ ਸੀ। ਇਹਦੇ ਵੀ ਮੈਂ ਦੋ ਦੋ ਸੈੱਟ ਲਾਏ, ਇਹਦੇ ਵੀ ਮੈਂ ਇਸ ਤਰ੍ਹਾਂ ਦੋ ਸੈੱਟ ਲਾਏ, ਫਿਰ ਇਹਦੇ ਵੀ ਮੈਂ ਦੋ ਸੈੱਟ ਲਾਏ। ਇਹ ਤੁਸੀਂ ਦੇਖ ਸਕਦੇ ਹੋ, ਪੇਟ ਦੀ ਜਿਹੜੀ ਨਾ ਸਾਈਡ ਟੂ ਸਾਈਡ ਹੈ, ਜਦੋਂ ਆਪਾਂ ਇਕੱਠਾ ਹੁੰਦਾ, ਬੇਲੀ ਫੈਟ ਲਈ ਬਹੁਤ ਜ਼ਰੂਰੀ ਆ। ਸਾਈਡ ਟੱਚ ਕਰਨੀ ਹੁੰਦੀ ਆ, ਲੈਫਟ ਗੋਡੇ ਨੂੰ ਰਾਈਟ ਨਾਲ ਕਰਨਾ ਹੁੰਦਾ ਟੱਚ, ਹੈ ਨਾ। ਇਸ ਤੋਂ ਬਾਅਦ ਜੀ ਫਿਰ ਮੈਂ ਲਾਈਆਂ ਲੋਅਰ ਐਬਸ ਦੀਆਂ ਲਾਈਆਂ, ਜਿਹੜਾ ਆਪਣੇ ਮਤਲਬ ਵੀ ਪੇਟ ਥੱਲੇ ਦੀ ਚਰਬੀ ਹੁੰਦੀ ਜਿਹੜੀ ਨਹੀਂ ਘਟਦੀ ਹੈਗੀ। ਸੋ ਉਹਦੇ ਵਾਸਤੇ ਸਾਨੂੰ ਇਹ ਐਕਸਰਸਾਈਜ਼ ਕਰਨੀ ਚਾਹੀਦੀ ਹੈ। ਇਹਦੇ ਨਾਲ ਜਿਹੜਾ ਸਾਡਾ ਲੋਅਰ ਦਾ ਫੈਟ ਹੁੰਦਾ ਵਾ ਨਾ, ਉਹਦਾ ਫੈਟ ਜਿਹੜੀ ਇਹ ਘਟ ਜਾਂਦੀ ਹੈ। ਸੋ ਇਹਦੇ ਮੇਰੇ ਪੂਰੇ 6 ਸੈੱਟ ਮੇਰੇ ਹੋਏ ਦੇ ਕੰਪਲੀਟ ਹੋ ਗਏ ਸੀਗੇ ਜੀ। ਫਿਰ ਇਸ ਤੋਂ ਬਾਅਦ ਮੈਂ ਠੀਕ 40 ਮਿੰਟ ਨਾ ਮੈਂ ਇਹਦੇ 'ਤੇ ਰਨਿੰਗ ਲਾਈ ਲਗਾਤਾਰ। ਇਹਦੇ 'ਤੇ ਘੱਟੋ ਘੱਟ ਮੈਂ 400, 450 ਦੇ ਕਰੀਬ ਮੈਂ ਕੈਲਰੀਜ਼ ਆ ਜਿਹੜੀ ਬਰਨ ਕਰ ਗਿਆ ਹੋਣਾ ਇਕੱਲੀ ਇਹਦੇ 'ਤੇ ਕਰੋਸਫਿਟ ਦੇ ਉੱਤੇ ਹੀ। ਕਿਉਂਕਿ ਜੇ ਤੁਸੀਂ ਦੇਖੋ ਜਿੰਮ ਦੇ ਵਿੱਚ ਜਾਂਦੇ ਹੋ ਨਾ, ਟ੍ਰੈਡਮਿਲ ਨਾਲੋਂ ਜਾਂ ਸਾਈਕਲਿੰਗ ਨਾਲੋਂ ਇਹ ਜ਼ਿਆਦਾ ਬੈਸਟ ਆ ਜੇ ਤੁਸੀਂ ਆਪਣਾ ਫੈਟ ਘਟਾਉਣਾ ਚਾਹੁੰਦੇ ਹੋ। ਇਹਦੇ ਨਾਲ ਇੱਕ ਤਾਂ ਤੁਹਾਡਾ ਮਸਲ ਨਹੀਂ ਟੁੱਟਦਾ ਹੈਗਾ, ਇੱਕ ਤੁਸੀਂ ਮਤਲਬ ਵੀ ਇਹਦੇ ਨਾਲ weight ਜ਼ਿਆਦਾ ਘਟਦਾ। ਤੁਸੀਂ ਦੇਖ ਸਕਦੇ ਹੋ ਮੈਂ 40 ਮਿੰਟ ਤੋਂ ਵੱਧ ਲਾਈ ਆ ਤੇ 473 ਮੇਰੀ ਕੈਲਰੀਜ਼ ਬਰਨ ਹੋ ਗਈਆਂ। ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਸਵੇਰ ਦਾ WORKOUT ਆ ਨਾ ਜਿਹੜਾ ਆਪਣਾ, ਉਹ ਖਤਮ ਹੋ ਗਿਆ। ਬਹੁਤ ਜ਼ੋਰ ਲੱਗ ਗਿਆ ਨਾ, ਮਜ਼ਾ ਵੀ ਆਇਆ ਤੇ ਜ਼ੋਰ ਵੀ ਲੱਗ ਗਿਆ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਸਵੇਰੇ ਗਰਾਊਂਡ ਦੇ ਵਿੱਚ ਆ ਕੇ ਵਾਰਮ ਅਪ ਕੀਤਾ। ਵਾਰਮ ਅਪ ਕਰਕੇ ਫਿਰ ਨਾ ਮੈਂ ਪੌੜੀਆਂ ਲਾਈਆਂ ਤੇ ਪੌੜੀਆਂ ਦੇ ਦੋ ਤਿੰਨ ਸੈੱਟ ਜੇ ਲਾਏ। ਫਿਰ ਉਸ ਤੋਂ ਬਾਅਦ ਮੈਂ ਪੇਟ ਦੀਆਂ ਲਾਈਆਂ। ਪੇਟ ਦੀਆਂ ਲਾ ਕੇ ਫਿਰ ਉਸ ਤੋਂ ਬਾਅਦ ਮੈਂ 40 ਮਿੰਟ ਮੈਂ ਮਤਲਬ ਵੀ ਕਰੋਸਫਿਟ ਦੇ ਉੱਤੇ ਰਨਿੰਗ ਕੀਤੀ, ਯਾਨੀ ਕਿ ਮੈਂ 450 ਕੈਲਰੀਜ਼ ਆ ਜਿਹੜੀ ਉਹ ਬਰਨ ਕਰਤੀ। ਯਾਨੀ ਕਿ ਜੇ ਆਪਾਂ ਮੰਨ ਕੇ ਚੱਲੀਏ ਟੋਟਲ ਓਵਰਆਲ ਜੇ ਮੈਂ ਦੇਖਾਂ ਹਨਾ, ਸਵੇਰ ਤੋਂ ਲੈ ਕੇ ਮਤਲਬ ਵੀ ਉਹ ਜਿਹੜੇ ਆਪਾਂ ਕਾਰਡੀਓ ਤੱਕ ਕੀਤਾ ਵਾ ਨਾ, 450 ਕੈਲਰੀਜ਼ ਇਕੱਲੀ ਮੈਂ ਕਾਰਡੀਓ ਦੇ ਵਰਕਆਊਟ 'ਤੇ ਮੈਂ ਖਤਮ ਕਰਤੀ। ਤੇ ਉਸ ਤੋਂ ਬਾਅਦ ਮੰਨ ਕੇ ਚੱਲੋ ਮੇਰੀ 300-400 ਮੇਰੀ ਉੱਦਾਂ ਕੈਲਰੀਜ਼ ਬਰਨ ਹੋ ਗਈ ਨਹੀਂ, 400 ਉੱਦਾਂ ਕੈਲਰੀਜ਼ ਬਰਨ ਹੋ ਗਈ ਨਹੀਂ ਤੇ 450, ਯਾਨੀ ਕਿ ਮੈਂ 850 ਕੈਲਰੀਜ਼ ਮੈਂ ਬਰਨ ਕਰ ਕੇ ਚੁੱਕਿਆ ਹਨਾ। ਤੇ ਬਾਕੀ ਹੋਰ ਘਰ ਦੇ ਵਿੱਚ ਹੋਰ ਛੋਟੇ ਮੋਟੇ ਕੰਮ ਸੀਗੇ ਜਿਹੜੇ ਹੁਣ ਕਰਾਂਗਾ ਜਾ ਕੇ ਹਨਾ, 200-300 ਕੈਲਰੀਜ਼ ਉਹ 'ਚ ਬਰਨ ਹੋ ਜਾਣੀਆਂ। ਤੇ ਬਾਕੀ ਸ਼ਾਮ ਨੂੰ WORKOUT ਕਰਾਂਗਾ। ਸ਼ਾਮ ਨੂੰ ਦੇਖਦੇ ਆਪਾਂ ਕੀ WORKOUT ਕਰਨਾ ਵਾ। ਸ਼ਾਇਦ ਮੈਂ ਬਾਕਸਿੰਗ ਦਾ WORKOUT ਕਰਾਂਗਾ ਸ਼ਾਮ ਨੂੰ, ਤੇ ਉਹਦੇ ਵਿੱਚ ਵੀ ਆਪਾਂ ਘੱਟੋ ਘੱਟ 800-900 ਕੈਲਰੀਜ਼ ਆ ਜਿਹੜੀ ਆਪਾਂ 1000 ਤੱਕ ਆਪਾਂ ਉਹ ਬਰਨ ਕਰ ਦੇਣੀ, ਯਾਨੀ ਕਿ ਆਪਾਂ 2000 2200 ਕੈਲਰੀਜ਼ ਅੱਜ ਆਪਾਂ ਬਰਨ ਕਰਕੇ ਜਾਣੀ ਹੀ ਜਾਣੀ ਆ, ਤਾਂ ਜਿਹੜਾ ਆਪਣਾ ਬੋਡੀ weight ਆ ਉਹ ਘਟੇਗਾ ਜੀ। ਸੋ ਹੁਣ ਆਪਾਂ ਜਾਵਾਂਗੇ ਘਰੇ, WORKOUT ਆਪਣਾ ਖਤਮ ਹੋ ਗਿਆ, ਹੁਣ ਜਾਵਾਂਗੇ ਆਪਾਂ ਘਰ। ਘਰ ਜਾ ਕੇ ਆਪਾਂ ਸਿਰਫ ਨਹਾ ਧੋ ਕੇ ਬਲੈਕ ਕੌਫੀ ਆ ਜਿਹੜੀ, ਬਲੈਕ ਕੌਫੀ ਪੀਊਂਗਾ ਮੈਂ ਇੱਕ ਕੱਪ। ਤੇ ਉਸ ਤੋਂ ਬਾਅਦ ਠੀਕ ਜਿਹੜਾ ਮੈਂ ਲੰਚ ਆ, ਲੰਚ ਮੈਂ 12:30 1 ਵਜੇ ਮੈਂ ਲੰਚ ਕਰਾਂਗਾ। ਸੋ ਲੰਚ ਦੇ ਵਿੱਚ ਮੈਂ ਅੱਜ ਕੀ ਕੁਛ ਲਵਾਂਗਾ ਉਹ ਤੁਹਾਡੇ ਨਾਲ ਮੈਂ ਸਾਂਝਾ ਕਰਾਂਗਾ। ਸੋ ਪਲੀਜ਼ VLOG ਦੇ ਨਾਲ ਬਣੇ ਰਹੋ। ਹੁਣ ਆਪਣਾ ਸਵੇਰ ਦਾ WORKOUT ਆ ਜਿਹੜਾ ਬਹੁਤ ਵਧੀਆ ਹੋ ਗਿਆ ਵਾਹਿਗੁਰੂ ਦੀ ਕਿਰਪਾ ਨਾਲ, ਤੇ ਜ਼ੋਰ ਵੀ ਵਧੀਆ ਲੱਗਿਆ ਤੇ ਕੈਲਰੀਜ਼ ਵੀ ਬਹੁਤ ਵਧੀਆ ਬਰਨ ਹੋ ਗਿਆ। ਤੇ ਹੁਣ ਆਪਾਂ ਜਾ ਕੇ ਬਲੈਕ ਕੌਫੀ ਪੀਵਾਂਗੇ, ਫਿਰ ਕਰਾਂਗੇ ਲੰਚ। ਸੋ VLOG ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਲੰਚ ਦਾ ਟਾਈਮ ਆ, ਜਿਹੜੀ ਸੈਕਿੰਡ ਮੀਲ ਆਪਣੀ ਹੋ ਚੁੱਕੀ ਆ, ਤੇ ਆਪਾਂ ਅੱਜ ਲੰਚ ਦੇ ਵਿੱਚ ਆਪਾਂ ਲੈ ਰਹੇ ਹਾਂ ਜੀ, ਤੇ ਆਹ ਤੁਸੀਂ ਦੇਖ ਸਕਦੇ ਹੋ ਆਪਾਂ ਲੈ ਰਹੇ ਹਾਂ ਤੇ ਚਾਰ ਮੈਂ ਅੰਡੇ ਲਏ ਆ ਜੀ, ਚਾਰ ਉਬਲੇ ਹੋਏ ਅੰਡੇ ਲਏ ਆ। ਜਿਹੜਾ ਇਹਦਾ ਯੈਲੋ ਪਾਰਟ ਆ ਜੀ ਮੈਂ ਉਹ ਕੱਢਤਾ ਚਾਰ ਅੰਡਿਆਂ ਦਾ। ਤੇ ਮੈਂ 30 ਗ੍ਰਾਮ ਜਿਹੜੇ ਰਾਈਸ ਨੇ, 30 ਗ੍ਰਾਮ ਮੈਂ ਰਾਈਸ ਲਏ ਨੇ। ਇੱਕ ਕੌਲੀ ਮੈਂ ਦਾਲ ਦੀ ਲਈ ਆ, ਮੂੰਗੀ ਮਸਰੀ ਦੀ ਦਾਲ ਆ ਜੀ ਇਹ। ਤੇ ਮੈਂ ਨਾਲ ਲਿਆ ਵਾ 100-150 ਗ੍ਰਾਮ ਮੈਂ ਦਹੀਂ ਲਿਆ ਵਾ ਜੀ। ਇਹ ਤੁਸੀਂ ਦੇਖ ਸਕਦੇ ਹੋ ਚਾਰ ਉਬਲੇ ਹੋਏ ਆਂਡੇ, 30 ਗ੍ਰਾਮ ਰਾਈਸ, ਇੱਕ 100-150 ਗ੍ਰਾਮ ਦਹੀਂ ਆ ਤੇ ਨਾਲ ਮੂੰਗੀ ਮਸਰੀ ਦੀ ਦਾਲ ਆ। ਤੇ ਨਾਲ ਤੁਸੀਂ ਦੇਖ ਸਕਦੇ ਹੋ ਇੱਕ ਪਲੇਟ ਮੈਂ ਸਲਾਦ ਦੀ ਲਈ ਆ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਤਿੰਨ ਚਾਰ ਚੀਜ਼ਾਂ ਐਡ ਕੀਤੀਆਂ ਨੇ। ਜਿਵੇਂ ਤੁਹਾਨੂੰ ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਦਾ ਨਾ ਵੀ ਕਲਰ ਵੇਰੀਏਸ਼ਨ ਮਤਲਬ ਵੀ ਆਪਾਂ ਲੈਣਾ ਹੁੰਦਾ ਨਾ, ਜਿਵੇਂ ਮੈਂ ਪਿਆਜ਼ ਲਿਆ ਵਾ ਤੇ ਖੀਰਾ ਲਿਆ ਵਾ, ਟਮਾਟਰ ਲਿਆ ਵਾ ਤੇ ਇੱਕ ਮੈਂ ਨਿੰਬੂ ਲਿਆ ਵਾ। ਨਿੰਬੂ ਨੂੰ ਮੈਂ ਸਬਜ਼ੀ ਦੇ ਵਿੱਚ ਵੀ ਪਾ ਲਾਂਗਾ ਤੇ ਨਾਲ ਮੈਂ ਇਹਨੂੰ ਸਲਾਦ ਦੇ ਉੱਪਰ ਵੀ ਨਿਚੋੜ ਲਾਂਗਾ ਜੀ। ਤੁਸੀਂ ਦੇਖ ਸਕਦੇ ਹੋ ਮੇਰੇ ਜਿਹੜਾ ਆਪਣਾ ਲੰਚ ਹੋਏਗਾ ਜੀ, ਆਪਾਂ ਲੰਚ ਦੇ ਵਿੱਚ ਇਹ ਚੀਜ਼ਾਂ ਆਪਾਂ ਐਡ ਕਰਾਂਗੇ। ਇਹਦੇ ਵਿੱਚ ਪ੍ਰੋਟੀਨ ਵੀ ਆ ਗਿਆ, ਫਾਈਬਰ ਵੀ ਆ ਗਿਆ ਤੇ ਕਾਰਬੋਹਾਈਡਰੇਟ ਵੀ ਆ ਗਿਆ ਇਹਦੇ ਵਿੱਚ, ਹੈ ਨਾ। ਇਹਦੇ ਵਿੱਚ ਆਪਾਂ ਸਾਰਾ ਕੁਝ ਕਵਰ ਕਰ ਲਿਆ ਵਾ। ਇਹ ਆਪਣੀ ਲੰਚ ਦੀ ਮੀਲ ਹੋਏਗੀ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ, ਜੋ ਵੀ ਮੈਂ ਤੁਹਾਨੂੰ ਡੇਲੀ ਆਪਣੇ ਬਲੌਗ ਦੇ ਵਿੱਚ ਦੱਸ ਰਿਹਾ ਵਾਂ, ਤੁਸੀਂ ਇਹ ਡਾਈਟ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਤੇ ਨਾਲ ਜੋ ਵੀ ਮੈਂ WORKOUT ਕਰ ਰਿਹਾ ਵਾਂ ਨਾ, ਤੁਸੀਂ ਉਹਦੇ ਵਿੱਚੋਂ ਅਗਰ 30-40% ਵੀ WORKOUT ਕਰ ਲਿਆ ਤਾਂ ਵੀ ਤੁਹਾਡਾ ਜਿਹੜਾ ਬੋਡੀ weight ਆ ਉਹ ਆਟੋਮੈਟਿਕ ਹੀ ਘਟ ਜਾਏਗਾ। ਤੇ ਮੈਂ WORKOUT ਦੇਖੋ ਦੋ ਵਾਰੀ ਕਰਦਾ ਵਾਂ ਨਾ, ਸਵੇਰੇ ਵੀ ਕਰਦਾ ਤੇ ਸ਼ਾਮ ਨੂੰ ਵੀ ਕਰਦਾ। ਤੁਸੀਂ ਇੱਕ ਟਾਈਮ WORKOUT ਕਰ ਸਕਦੇ ਹੋ, ਚਾਹੇ ਸਵੇਰੇ ਕਰ ਲਓ ਜਾਂ ਫਿਰ ਤੁਸੀਂ ਇਹ ਸ਼ਾਮ ਨੂੰ ਕਰ ਲਓ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਦੋਂ WORKOUT ਤੁਸੀਂ ਕਰ ਸਕਦੇ ਹੋ। ਹੁਣ ਜਿਹੜੀ ਆਪਣੀ ਅਗਲੀ ਮੀਲ ਹੋਏਗੀ ਉਹ ਆਪਣੀ ਠੀਕ ਮੀਲ ਆ ਜਿਹੜੀ 5, 5:30 ਵਜੇ ਹੋਏਗੀ, ਉਹਦੇ ਵਿੱਚ ਆਪਾਂ ਕੀ ਲੈਣਾ ਵਾ ਉਹ ਤੁਹਾਡੇ ਨਾਲ ਮੈਂ ਸਾਂਝਾ ਕਰਾਂਗਾ। ਸੋ VLOG ਦੇ ਨਾਲ ਬਣੇ ਰਹੋ ਜੀ। ਹੁਣ ਆਪਾਂ ਕਰਦੇ ਹਾਂ ਲੰਚ। ਹਾਂਜੀ, ਗੁੱਡ ਈਵਨਿੰਗ ਜੀ ਤੁਹਾਨੂੰ ਸਾਰਿਆਂ ਨੂੰ ਜੀ। ਸੋ ਆਪਾਂ ਗਰਾਊਂਡ ਦੇ ਵਿੱਚ ਆ ਗਏ ਹਾਂ, 3 ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਇਹ 1:30 ਵਜੇ ਦੇ ਕਰੀਬ ਆਪਾਂ ਲੰਚ ਕੀਤਾ ਸੀ ਤੇ ਆਪਾਂ ਗਰਾਊਂਡ ਦੇ ਵਿੱਚ ਆ ਗਏ WORKOUT ਕਰਨ ਦੇ ਲਈ। ਤੇ ਅੱਜ ਦੇਖਦੇ ਹਾਂ ਸ਼ਾਮ ਨੂੰ ਥੋੜ੍ਹਾ ਹੀ WORKOUT ਕਰਾਂਗੇ, ਕਿਉਂਕਿ ਸਵੇਰੇ ਆਪਣਾ ਨਾ ਬਹੁਤ ਵਧੀਆ ਜ਼ੋਰ ਲੱਗ ਗਿਆ ਸੀਗਾ ਤੇ ਵਿੱਚ ਰੈਸਟ ਘੱਟ ਹੋਈ ਆ। ਤੇ ਹੁਣ ਆਪਾਂ ਸ਼ਾਮ ਨੂੰ ਥੋੜ੍ਹਾ WORKOUT ਕਰਾਂਗੇ। ਪਹਿਲਾਂ ਆਪਾਂ ਬਾਕਸਿੰਗ ਦਾ WORKOUT ਕਰਾਂਗੇ ਥੋੜ੍ਹਾ ਜਿਹਾ, ਹੈ ਨਾ, ਥੋੜ੍ਹਾ ਜਿਹਾ ਬਾਕਸਿੰਗ ਦਾ WORKOUT ਕਰਾਂਗੇ ਤੇ 10 ਕੁ ਮਿੰਟ ਮੈਂ ਸਕੀਪਿੰਗ ਰੋਪ ਟੱਪੂੰਗਾ, 10 ਕੁ ਮਿੰਟ ਮੈਂ ਸਕੀਪਿੰਗ ਰੋਪ ਟੱਪੂੰਗਾ, ਫਿਰ ਬਾਕਸਿੰਗ ਦਾ WORKOUT ਕਰਾਂਗੇ। ਫਿਰ ਉਸ ਤੋਂ ਬਾਅਦ ਮੈਂ ਸਟਰੈਂਥ ਟ੍ਰੇਨਿੰਗ ਕਰੂੰਗਾ ਸ਼ੋਲਡਰਾਂ ਦੀ, ਇਕੱਲੇ ਸ਼ੋਲਡਰਾਂ ਦਾ ਐਕਸਰਸਾਈਜ਼ਾਂ ਲਾਵਾਂਗੇ। ਉਹ ਮੇਰੇ ਖਿਆਲ 'ਚ 12-13 ਐਕਸਰਸਾਈਜ਼ਾਂ ਹੋਣੀਆਂ ਨੇ ਟੋਟਲ, ਹੈ ਨਾ, 12-13 ਐਕਸਰਸਾਈਜ਼ਾਂ ਉਹ ਹੋਣਗੀਆਂ ਤੇ ਸਕੀਪਿੰਗ ਹੋ ਜਾਣੀ 10 ਕੁ ਮਿੰਟ ਤੇ 3-3 ਮਿੰਟ ਦੇ ਆਪਾਂ ਬਾਕਸਿੰਗ ਦੇ ਰਾਊਂਡ ਲਾਵਾਂਗੇ, ਡੰਬਲ ਨਾਲ ਜਾਂ ਵਿਦਆਊਟ ਡੰਬਲ ਕਰਾਂਗੇ, ਉਹ ਦੇਖਦੇ ਹਾਂ ਮੌਕੇ ਦੇ ਉੱਤੇ। ਪਹਿਲਾਂ ਕਰਾਂਗੇ ਵਾਰਮ ਅਪ। ਸੋ ਹੁਣ ਆਪਾਂ 10 ਮਿੰਟ ਤੱਕ ਕਰਦੇ ਹਾਂ ਵਾਰਮ ਅਪ। ਸੋ VLOG ਦੇ ਨਾਲ ਬਣੇ ਰਹੋ, ਜੋ ਵੀ ਅਪਡੇਟ ਹੋਊਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂਗਾ ਜੀ। ਸਭ ਤੋਂ ਪਹਿਲਾਂ ਜੀ ਮੈਂ ਸਕੀਪਿੰਗ ਰੋਪ ਕੀਤੀ, ਇਹਦੇ ਮੈਂ 3-3 ਮਿੰਟ ਦੇ ਮੈਂ ਤਿੰਨ ਰਾਊਂਡ ਜਿਹੜੇ ਸੀਗੇ ਉਹ ਲਾਏ ਸੀ। 3 ਮਿੰਟ ਯਾਨੀ ਕਿ ਰਾਊਂਡ ਹੋ ਗਏ ਤੇ 40-45 ਸੈਕਿੰਡ ਦੀ ਯਾਨੀ ਕਿ ਰੈਸਟ ਕਰਦਾ ਸੀਗਾ। ਸੋ ਰੋਪ ਕਰਨੀ ਵੀ ਜ਼ਰੂਰੀ ਆ, ਇਹਦੇ ਨਾਲ ਵੀ ਸਾਡਾ ਜਿਹੜਾ ਬੋਡੀ weight ਆ ਉਹ ਘਟਦਾ ਵਾ। ਬਟ ਇਹ ਆ ਵੀ ਜਿਹੜਾ ਸਾਡਾ weight ਘਟਦਾ, ਪਰ ਇਹ ਇੰਨੀ ਜ਼ਿਆਦਾ ਅੱਛੀ ਨਹੀਂ ਲਗਾਤਾਰ ਟੱਪੀਏ ਤਾਂ ਇਹਦੇ ਨਾਲ ਬੋਡੀ weight ਘਟਦਾ ਵਾ।
ਸੋ ਆਪਣਾ ਹੁਣ ਜਿਹੜਾ ਬਾਕਸਿੰਗ ਦਾ WORKOUT ਸੀਗਾ, ਉਹ ਆਪਣਾ ਖਤਮ ਹੋ ਗਿਆ। ਬਹੁਤ ਜ਼ੋਰ ਲੱਗ ਗਿਆ ਨਾ। ਪਹਿਲਾਂ ਮੈਂ ਗਰਾਊਂਡ ਦੇ ਵਿੱਚ ਆ ਕੇ ਵਾਰਮ ਅਪ ਕੀਤਾ, 15 ਕੁ ਮਿੰਟ ਮੈਂ ਵਾਰਮ ਅਪ ਕੀਤਾ, ਐਕਸਰਸਾਈਜ਼ਾਂ ਕੀਤੀਆਂ ਤੇ ਫਿਰ ਉਸ ਤੋਂ ਬਾਅਦ ਮੈਂ ਸਕਿਪਿੰਗ ਰੋਪ ਕੀਤੀ ਹੈ ਨਾ, ਤੇ 3-3 4-4 ਮਿੰਟ ਦੇ ਮੈਂ ਚਾਰ ਰਾਊਂਡ ਸੀਗੇ ਜਿਹੜੇ ਮੈਂ ਸਕਿਪਿੰਗ ਰੋਪ ਦੇ ਕੀਤੇ। ਤੇ ਫਿਰ ਉਸ ਤੋਂ ਬਾਅਦ ਹੁਣ ਮੈਂ ਪੰਚਿੰਗ ਜਿਹੜੇ ਬੈਗ ਸੀਗੇ ਉਹ ਲਾ ਲਏ ਆ, ਹਨਾ। ਤੇ ਹੁਣ ਆਪਾਂ ਜਾਵਾਂਗੇ ਜਿੰਮ ਦੇ ਵਿੱਚ। ਜਿੰਮ ਦੇ ਵਿੱਚ ਸ਼ੋਲਡਰ ਦੀਆਂ ਐਕਸਰਸਾਈਜ਼ਾਂ ਲਾਵਾਂਗੇ ਆਪਾਂ, ਸਟਰੈਂਥ ਟ੍ਰੇਨਿੰਗ ਕਰਾਂਗੇ, ਇਕੱਲੇ ਸ਼ੋਲਡਰ ਦੀਆਂ ਲਾਵਾਂਗੇ, 12-13 ਐਕਸਰਸਾਈਜ਼ਾਂ ਲਾਵਾਂਗੇ ਬਸ। ਫਿਰ ਉਸ ਤੋਂ ਬਾਅਦ ਆਪਣਾ WORKOUT ਆ ਜਿਹੜਾ ਉਹ ਖਤਮ ਹੋ ਜਾਊਗਾ। ਫਿਰ ਆਪਾਂ ਘਰ ਜਾ ਕੇ ਜੋ ਵੀ ਆਪਣੀ ਡਾਈਟ ਹੋਊਗੀ 5:30 ਵਜੇ ਵਾਲੀ ਮੀਲ, ਤੇ ਉਹ ਆਪਾਂ ਲਵਾਂਗੇ। ਟੋਟਲ ਆਪਣਾ ਜਿਹੜਾ WORKOUT ਆ, ਇਹ ਟੋਟਲ ਮੇਰੇ ਖਿਆਲ 'ਚ 40-45 ਮਿੰਟ ਦਾ WORKOUT ਹੋਇਆ ਵਾ। 15-20 ਮਿੰਟ ਦਾ ਵਾਰਮ ਅਪ ਲਾ ਲਓ, ਸਕਿਪਿੰਗ ਰੋਪ ਲਾ ਲਓ 15 ਕੁ ਮਿੰਟ ਦੀ, ਤੇ 15 ਕੁ ਮਿੰਟ ਦਾ ਆਪਣਾ ਬਾਕਸਿੰਗ ਦਾ ਬੈਗ ਹੋ ਗਿਆ, ਹਨਾ। ਤੇ ਹੁਣ 40-45 ਮਿੰਟ ਆਪਾਂ ਇਕੱਲਾ ਸ਼ੋਲਡਰ ਦਾ WORKOUT ਕਰਾਂਗੇ। ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਇਹ ਚੇਂਜ ਕਰਕੇ ਜਾਵਾਂਗੇ ਘਰ। ਘਰੇ ਜਾ ਕੇ ਫਿਰ ਜੋ ਵੀ ਆਪਣੀ ਮੀਲ ਹੋਊਗੀ ਆਪਾਂ ਉਹ ਲਵਾਂਗੇ। ਸੋ VLOG ਦੇ ਨਾਲ ਬਣੇ ਰਹੋ ਤੇ ਦੇਖਿਓ ਮੈਂ ਸ਼ੋਲਡਰ ਦੀਆਂ ਕਿਹੜੀਆਂ ਕਿਹੜੀਆਂ ਐਕਸਰਸਾਈਜ਼ਾਂ ਕਰਦਾ ਵਾਂ। ਉਹਦੇ ਨਾਲ ਵੀ ਮਤਲਬ ਐਂ ਵੀ ਤੁਹਾਡੀ ਜਿਹੜੀ ਫੈਟ ਆ ਨਾ ਉਹ ਵੀ ਘਟ ਗਈ, ਤੁਹਾਡਾ weight ਵੀ ਜਿਹੜਾ ਘਟ ਗਿਆ। ਸੋ ਹੁਣ ਮਿਲਦੇ ਆਪਾਂ ਜਿੰਮ ਦੇ ਵਿੱਚ।
ਫਿਰ ਜਿੰਮ ਦੇ ਵਿੱਚ ਆ ਕੇ ਮੈਂ ਸ਼ੋਲਡਰ ਦੀਆਂ ਨਾ ਅਲੱਗ-ਅਲੱਗ ਵੇਰੀਏਸ਼ਨ ਦੇ ਵਿੱਚ ਮੈਂ ਸ਼ੋਲਡਰ ਦੀਆਂ ਐਕਸਰਸਾਈਜ਼ਾਂ ਲਾਈਆਂ। ਕਦੇ ਮੈਂ ਅਪਰ ਬੋਡੀ ਦੀ ਕਰਦਾ ਹੁੰਦਾ, ਕਦੇ ਮੈਂ ਮਤਲਬ ਲੋਅਰ ਬੋਡੀ ਦਾ WORKOUT ਆ ਜਿਹੜਾ ਮੈਂ ਉਹ ਕਰਦਾ ਹੁੰਦਾ ਵਾ। ਹੁਣ ਮੈਂ ਸ਼ੋਲਡਰ ਦੀਆਂ ਲਾਈਆਂ। ਫਿਰ ਇਹ ਤੋਂ ਬਾਅਦ ਮੈਂ ਡੰਬਲ ਦੇ ਨਾਲ ਮਤਲਬ ਵੀ ਸ਼ੋਲਡਰ ਦੀਆਂ ਲਾਈਆਂ। ਇਹਦੇ ਵੀ ਮੈਂ 3 ਸੈੱਟ ਲਾਏ, ਸਮਿਥ ਦੇ ਉੱਤੇ ਵੀ ਮੈਂ 3 ਸੈੱਟ ਲਗਾਏ ਤੇ ਇਹਦੇ ਵੀ ਮੈਂ 3 ਸੈੱਟ ਲਗਾਏ ਸੀਗੇ, ਹੈ ਨਾ। ਹਰ ਇੱਕ ਦੇ ਮਤਲਬ ਮੈਂ ਤਿੰਨ ਤਿੰਨ ਸੈੱਟ ਲਗਾਉਂਦਾ ਸੀਗਾ। ਜਿਹੜੇ ਰੈਪੂਟੇਸ਼ਨ ਸੀਗੇ ਮੇਰੀ ਐਕਸਰਸਾਈਜ਼ ਦੇ, ਰੈਪੂਟੇਸ਼ਨ ਜਿਹੜੇ ਹੁੰਦੇ ਆ ਮੇਰੇ 10, 8 ਤੋਂ 10 ਹੀ ਹੁੰਦੇ ਆ। ਤੇ ਉਹ ਤੋਂ ਬਾਅਦ ਫਿਰ ਮੈਂ ਪਲੇਟ ਚੱਕ ਕੇ 15 ਕਿਲੋ ਦੀ ਪਲੇਟ ਦੇ ਨਾਲ ਮੈਂ ਇਹ ਵੀ 10 ਤੋਂ 12 ਰੈਪੂਟੇਸ਼ਨ ਲਾਏ। ਇਹਦੇ ਵੀ ਮੈਂ ਟੋਟਲ 3 ਸੈੱਟ ਲਾਏ। ਫਿਰ ਉਸ ਤੋਂ ਬਾਅਦ ਇਹ ਜਿਹੜੀ ਐਕਸਰਸਾਈਜ਼ ਆ, ਮੈਂ ਇਹਦੇ ਵੀ ਮੈਂ 3 ਸੈੱਟ ਲਾਏ ਆ। ਸੋ ਸਟਰੈਂਥ ਟ੍ਰੇਨਿੰਗ ਹੈ ਜਿਹੜੀ ਉਹ ਸਾਡੇ ਵਾਸਤੇ ਬਹੁਤ ਜ਼ਰੂਰੀ ਆ। ਜੇ ਅਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹਾਂ ਨਾ, ਤਾਂ ਸਟਰੈਂਥ ਟ੍ਰੇਨਿੰਗ ਬਹੁਤ ਜ਼ਰੂਰੀ ਆ।
ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਸ਼ਾਮ ਦਾ WORKOUT ਆ ਆਪਣਾ ਉਹ ਕੰਪਲੀਟ ਹੋ ਗਿਆ। ਆਪਣੀ ਯਾਨੀ ਕਿ ਸਟਰੈਂਥ ਟ੍ਰੇਨਿੰਗ ਆਪਣੀ ਨਾ ਜਿੰਮ ਦੇ ਵਿੱਚ ਆਪਣੀ ਸ਼ੋਲਡਰ ਦਾ ਜਿਹੜਾ WORKOUT ਸੀ ਆਪਣਾ ਉਹ ਵੀ ਕੰਪਲੀਟ ਹੋ ਗਿਆ। ਸੋ ਪਹਿਲਾਂ ਆਪਾਂ ਸ਼ਾਮ ਨੂੰ ਗਰਾਊਂਡ ਦੇ ਵਿੱਚ ਆ ਕੇ ਆਪਾਂ ਪਹਿਲਾਂ ਬਾਕਸਿੰਗ WORKOUT ਕੀਤਾ, ਉਹ ਤੁਸੀਂ ਦੇਖ ਹੀ ਲਿਆ। ਤੇ ਫਿਰ ਉਸ ਤੋਂ ਬਾਅਦ ਆਪਾਂ ਜਿੰਮ ਦੇ ਵਿੱਚ ਜਾ ਕੇ ਆਪਾਂ ਸ਼ੋਲਡਰ ਦੀਆਂ ਐਕਸਰਸਾਈਜ਼ਾਂ ਲਈਆਂ ਨਾ, ਇਕੱਲੇ ਸ਼ੋਲਡਰ ਦੀਆਂ। ਮੈਂ ਹਰ ਇੱਕ ਐਕਸਰਸਾਈਜ਼ ਦੇ ਮਤਲਬ ਵੀ ਤਿੰਨ ਤਿੰਨ ਸੈੱਟ ਲਾਏ, ਯਾਨੀ ਕਿ ਮੇਰੇ 12-14 ਮੇਰੇ ਖਿਆਲ 'ਚ ਸੈੱਟ ਹੋ ਗਏ ਹੋਣੇ, ਤੇ ਵਧੀਆ ਜ਼ੋਰ ਲੱਗ ਗਿਆ ਉਹਨਾਂ ਦੇ ਵਿੱਚ, ਹੈ ਨਾ। ਤੇ ਹੁਣ ਜਿਹੜਾ ਆਪਣਾ ਟੋਟਲੀ ਜਿਹੜਾ ਆਪਣਾ WORKOUT ਆ ਉਹ ਆਪਣਾ ਖਤਮ ਹੋ ਗਿਆ। ਹੁਣ ਮੈਂ ਸਟ੍ਰੈਚਿੰਗ ਕਰਦਾ ਪਿਆ ਵਾਂ, ਤੇ ਹੁਣ ਮੈਂ ਸ਼ੋਲਡਰ ਦੀ ਯਾਨੀ ਕਿ ਫੁੱਲ ਬੋਡੀ ਦੀ ਮੈਂ ਸਟ੍ਰੈਚਿੰਗ ਕਰ ਲੈਣੀ ਆ। WORKOUT ਤੋਂ ਬਾਅਦ ਸਟ੍ਰੈਚਿੰਗ ਕਰਨੀ ਬਹੁਤ ਜ਼ਰੂਰੀ ਆ। ਉਹਦੇ ਨਾਲ ਇਹ ਆ ਵੀ ਆਪਣਾ ਚਲੋ ਮਸਲ ਜਿਹੜਾ ਜ਼ੋਰ ਲੱਗਾ ਹੁੰਦਾ ਮਸਲ ਉਹ ਰਿਲੈਕਸ ਹੋ ਜਾਂਦਾ ਵਾ। ਸੋ ਅਗਰ ਤੁਸੀਂ ਦੇਖੋ ਬੋਡੀ weight ਘਟਾਉਣਾ ਚਾਹੁੰਦੇ ਹੋ ਨਾ, ਤਾਂ ਤੁਹਾਨੂੰ ਸਟਰੈਂਥ ਟ੍ਰੇਨਿੰਗ ਵੀ ਕਰਨੀ ਬਹੁਤ ਜ਼ਰੂਰੀ ਆ। ਸਟਰੈਂਥ ਟ੍ਰੇਨਿੰਗ ਨਾਲ weight ਇਹ ਆ ਵੀ ਜਲਦੀ ਘਟਦਾ ਥੋੜ੍ਹਾ ਜਿਹਾ। ਤੇ ਦੇਖੋ ਜੇ ਤੁਸੀਂ ਜਿੰਮ ਦੇ ਵਿੱਚ ਨਹੀਂ ਜਾ ਸਕਦੇ, ਹੈ ਨਾ, ਤੁਸੀਂ ਕਿ ਜਿੰਮ ਦੇ ਵਿੱਚ ਜਾ ਕੇ WORKOUT ਨਹੀਂ ਕਰ ਸਕਦੇ, ਤਾਂ ਜਿਹੜੀਆਂ ਐਕਸਰਸਾਈਜ਼ਾਂ ਮੈਂ ਜਿੰਮ ਦੇ ਵਿੱਚ ਲਾਉਂਦਾ, ਤੁਸੀਂ ਦੇਖਦੇ ਹੋ ਲੈਗ ਦੀਆਂ ਐਕਸਰਸਾਈਜ਼ਾਂ ਮੈਂ ਲਾਉਂਦਾ, ਚਾਹੇ ਮੈਂ ਚੈਸਟ ਦੀਆਂ ਲਾਉਂਦਾ ਵਾਂ ਜਾਂ ਫਿਰ ਮੈਂ ਸ਼ੋਲਡਰ ਦੀਆਂ ਐਕਸਰਸਾਈਜ਼ਾਂ ਲਾਉਂਦਾ ਵਾਂ, ਉਹ ਸਾਰੀਆਂ ਐਕਸਰਸਾਈਜ਼ਾਂ ਮੈਂ ਤੁਹਾਨੂੰ ਉਹਦੇ ਨਾਲ ਦੱਸਾਂਗਾ, ਬੈਂਡ ਦੇ ਨਾਲ। ਮੈਂ ਤੁਹਾਨੂੰ ਦੱਸਿਆ ਨਾ ਵੀ ਤੁਸੀਂ ਇਲਾਸਟਿਕ ਬੈਂਡ ਆ ਜਿਹੜੇ ਤੁਸੀਂ ਬਾਏ ਕਰ ਲਓ, ਕਿਸੇ ਵੀ ਸਪੋਰਟਸ ਮਾਰਕੀਟ ਦੇ ਵਿੱਚ ਜਾਓ, ਸਪੋਰਟਸ ਦੁਕਾਨ ਤੋਂ ਤੁਸੀਂ ਇਲਾਸਟਿਕ ਬੈਂਡ ਲਿਆਓ। ਜੇ ਤੁਸੀਂ ਲਿਆ ਸਕਦੇ ਹੋ ਤਾਂ ਬਹੁਤ ਵਧੀਆ, ਨਹੀਂ ਤਾਂ ਮੈਂ ਉਹਨਾਂ ਦੇ ਸਾਰਿਆਂ ਦੇ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਆ, ਤੁਸੀਂ ਉਹ ਦੋ ਤਿੰਨ ਨੇ ਹਨਾ ਇਲਾਸਟਿਕ ਬੈਂਡ, ਤੁਸੀਂ ਉਹ ਬਾਏ ਕਰ ਲਓ, ਉਹਨਾਂ ਨੂੰ ਖਰੀਦ ਲਓ। ਤੇ ਅੱਗੇ ਜਿਹੜੇ ਵੀਡੀਓ ਆਉਣਗੀਆਂ ਜਾਂ ਮੇਰੇ vlog ਆਉਣਗੇ, ਉਹਨਾਂ ਦੇ ਵਿੱਚ ਮੈਂ ਤੁਹਾਨੂੰ ਦੱਸੂਗਾ ਤੁਸੀਂ ਮਤਲਬ ਵੀ ਬੈਂਡ ਦੇ ਨਾਲ ਤੁਸੀਂ ਕਿਵੇਂ ਤੁਸੀਂ ਸ਼ੋਲਡਰ ਦੀ ਐਕਸਰਸਾਈਜ਼ ਕਰਨੀਆਂ ਨੇ, ਕਿਵੇਂ ਤੁਸੀਂ ਲੈਗ ਦੀ ਐਕਸਰਸਾਈਜ਼ ਕਰਨੀਆਂ ਨੇ, ਕਿਵੇਂ ਤੁਸੀਂ ਚੈਸਟ ਦੀ ਐਕਸਰਸਾਈਜ਼ ਕਰਨੀ, ਜਿਹਦੇ ਨਾਲ ਮਤਲਬ ਵੀ ਤੁਸੀਂ ਸਟਰੈਂਥ ਟ੍ਰੇਨਿੰਗ ਕਰ ਲਓਗੇ ਤੇ ਉਹਦੇ ਨਾਲ ਤੁਹਾਡਾ ਜਿਹੜਾ ਬੋਡੀ weight ਆ ਨਾ, ਉਹ ਬਹੁਤ ਜਲਦੀ ਘਟਣਾ ਸ਼ੁਰੂ ਹੋ ਜਾਏਗਾ ਨਾ। ਤੇ ਬਾਕੀ ਊਂ ਜਿੰਨਾ ਮੈਂ WORKOUT ਕਰਦਾ, ਤੁਹਾਨੂੰ ਇੰਨਾ WORKOUT ਕਰਨ ਦੀ ਲੋੜ ਨਹੀਂ ਹੈਗੀ, ਤੁਸੀਂ ਉਹ ਤੋਂ ਘੱਟ ਥੋੜ੍ਹਾ ਬਹੁਤਾ ਵੀ WORKOUT ਕਰ ਸਕਦੇ ਹੋ ਨਾ। ਜੇ ਮੰਨ ਕੇ ਚੱਲੋ ਮੈਂ 100% ਕਰਦਾ, ਤਾਂ ਤੁਸੀਂ ਮੰਨ ਕੇ ਚੱਲੋ ਵੀ ਤੁਸੀਂ ਇਹ 20-30% ਵੀ ਕਰ ਲਿਆ ਨਾ, ਬਹੁਤ ਆ। ਇੱਕ ਟਾਈਮ ਕਰ ਲਓ, ਮੈਂ ਦੋ ਟਾਈਮ ਕਰਦਾ। ਮੈਂ ਦੋ ਟਾਈਮ ਯਾਰ ਤਾਂ ਕਰਦਾ ਕਿਉਂਕਿ ਮੈਂ ਨਾ ਗੇਮ ਕਰਦਾ, ਬਾਕਸਿੰਗ ਕਰਦਾ ਮੈਂ, ਤੇ ਉਹਦੇ ਲਈ ਮੈਨੂੰ ਦੋ ਟਾਈਮ ਕਰਨੀ ਪੈਂਦੀ ਹੈ, ਇਸ ਕਰਕੇ ਮੈਂ ਦੋ ਟਾਈਮ ਕਰਦਾ। ਤੁਸੀਂ ਇੱਕ ਟਾਈਮ ਵੀ ਕਰ ਸਕਦੇ ਹੋ, ਤੁਸੀਂ ਸਵੇਰੇ ਕਰ ਲਓ ਚਾਹੇ ਤੁਸੀਂ ਸ਼ਾਮ ਨੂੰ ਕਰ ਲਓ। ਤੇ ਸਟਰੈਂਥ ਟ੍ਰੇਨਿੰਗ ਜ਼ਰੂਰ ਕਰੋ। ਇੱਕ ਦਿਨ ਕਾਰਡੀਓ ਕਰ ਲਓ, ਇੱਕ ਦਿਨ ਤੁਸੀਂ ਸਟਰੈਂਥ ਟ੍ਰੇਨਿੰਗ ਕਰ ਲਓ, ਇੱਕ ਦਿਨ ਕਾਰਡੀਓ, ਇੱਕ ਦਿਨ ਸਟਰੈਂਥ ਟ੍ਰੇਨਿੰਗ, ਐਂ ਕਰ ਲਓ। ਤੇ ਹਫਤੇ ਦੇ ਵਿੱਚ ਆਪਾਂ ਇੱਕ ਦਿਨ ਰੈਸਟ ਕਰਾਂਗੇ, ਸੰਡੇ ਨੂੰ ਟੋਟਲੀ ਰੈਸਟ ਕਰਾਂਗੇ ਆਪਾਂ, ਹਨਾ। ਪਰ ਡਾਈਟ ਆ ਜਿਹੜੀ, ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ। ਤੁਸੀਂ WORKOUT ਕਰੋ ਤੇ ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰੋ ਤੇ ਤੁਹਾਡਾ ਜਿਹੜਾ ਬੋਡੀ weight ਆ, ਦੇਖੋ ਕਿੰਨੀ ਛੇਤੀ ਘਟਣਾ ਸ਼ੁਰੂ ਹੋ ਜਾਏਗਾ। ਸੋ ਆਪਣਾ ਜਿਹੜਾ ਹੁਣ ਦਾ WORKOUT ਆ, ਸਾਰਾ ਖਤਮ ਹੋ ਗਿਆ। ਹੁਣ ਜਾਵਾਂਗੇ ਆਪਾਂ ਘਰੇ ਤੇ 5:10 ਹੋ ਗਏ ਆ, ਤੇ ਆਪਾਂ 5:30-35 ਮਿੰਟ ਤੇ ਆਪਾਂ ਜਿਹੜੀ ਅਗਲੀ ਮੀਲ ਆ ਹਨਾ ਆਪਣੀ, 5:30 ਲਈ ਮੀਲ ਆ ਜਿਹੜੀ ਆਪਣੀ, ਸੈਕਿੰਡ ਨਾ ਥਰਡ ਮੀਲ ਆ ਜਿਹੜੀ ਆਪਣੀ, ਥਰਡ ਮੀਲ ਆਪਾਂ ਲਵਾਂਗੇ, ਪ੍ਰੋਟੀਨ ਵਗੈਰਾ ਆਪਾਂ ਲਵਾਂਗੇ। ਤੇ ਦੇਖੋ ਹੁਣ ਮੈਂ ਜਾ ਕੇ ਜੋ ਲਵਾਂਗਾ ਤੁਹਾਨੂੰ ਮੈਂ ਦੱਸਾਂਗਾ, ਫਿਰ ਉਸ ਤੋਂ ਬਾਅਦ ਆਪਾਂ ਡਿਨਰ ਕਰਾਂਗੇ। ਸੋ ਦੋਸਤੋ, VLOG ਦੇ ਨਾਲ ਬਣੇ ਰਹੋ। ਅਗਰ ਤੁਹਾਨੂੰ ਮੇਰਾ WORKOUT ਵਧੀਆ ਲੱਗਦਾ, ਮੇਰੀ ਜਾਣਕਾਰੀ ਵਧੀਆ ਲੱਗਦੀ ਹੈ, ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਸੋ ਹੁਣ ਆਪਾਂ ਚੱਲਦੇ ਹਾਂ ਘਰ ਤੇ ਘਰੇ ਜਾ ਕੇ ਆਪਾਂ ਦੇਖਦੇ ਹਾਂ ਵੀ ਜਿਹੜੀ ਵੀ ਆਪਾਂ ਮੀਲ ਲੈਣੀ ਆ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ। ਸੋ VLOG ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਾਂ WORKOUT ਕਰਕੇ ਨਾ ਆਪਾਂ ਘਰੇ ਆ ਗਏ ਹਾਂ ਤੇ ਆਪਣੀ ਜਿਹੜੀ 5:30 ਵਾਲੀ ਮੀਲ ਆ ਜਿਹੜੀ ਆਪਣੀ ਹੈ ਨਾ, ਉਹਦਾ ਵੀ ਟਾਈਮ ਹੋ ਗਿਆ ਵੀ ਆਪਾਂ ਹੁਣ 5:30 ਵਜੇ ਕੀ ਲੈਣਾ ਵਾ। ਸੋ ਮੈਂ ਜਿਵੇਂ WORKOUT ਕਰਕੇ ਆਇਆ, ਮੈਂ ਨਾ ਪੋਸਟ WORKOUT ਦੇ ਵਿੱਚ ਮੈਂ ਪ੍ਰੋਟੀਨ ਲਊਂਗਾ। ਮੈਂ ਪ੍ਰੋਟੀਨ ਰੱਖੇ ਹੋਏ ਨੇ ਦੋ ਡੱਬੇ ਤੇ ਮੈਂ ਆਹ ਜਿਹੜਾ ਪ੍ਰੋਟੀਨ ਤੁਸੀਂ ਦੇਖ ਸਕਦੇ ਹੋ ਸਕੂਪ ਨਾ, ਮੈਂ ਪਹਿਲਾਂ ਹੀ ਇਹਦੇ ਵਿੱਚ ਪਾ ਕੇ ਰੱਖਿਆ ਹੋਇਆ, ਮੈਂ ਤੁਹਾਨੂੰ ਦਿਖਾ ਰਿਹਾ ਵਾਂ। ਆਹ ਪ੍ਰੋਟੀਨ ਹੋ ਗਿਆ ਇੱਕ, ਤੇ ਮੈਂ ਦੋ ਪ੍ਰੋਟੀਨ ਜਿਹੜਾ ਯੂਜ਼ ਕਰਦਾ ਪਾ, ਇੱਕ ਆਹ ਪ੍ਰੋਟੀਨ ਹੈ ਨਾ। ਸੋ ਮੈਂ ਇਹ ਸ਼ੇਕਰ ਦੇ ਵਿੱਚ ਮੈਂ ਪ੍ਰੋਟੀਨ ਪਾ ਲਿਆ ਤੇ ਇਹਦੇ ਵਿੱਚ ਮੈਂ ਪਾਵਾਂਗਾ ਥੋੜ੍ਹਾ ਜਿਹਾ ਪਾਣੀ ਤੇ ਇਹਨੂੰ ਚੰਗੀ ਤਰ੍ਹਾਂ ਘੋਲ ਦਾਂਗਾ, ਠੀਕ ਹੈ ਜੀ। ਇਹਨੂੰ ਪਾਣੀ ਪਾ ਕੇ ਤੇ ਨਾਲ ਮੈਂ ਇਹਦੇ ਲਵਾਂਗਾ, ਤੁਸੀਂ ਦੇਖ ਸਕਦੇ ਹੋ ਮੈਂ ਲੈਣੇ ਨਾਲ ਮਿਕਸ ਨਟਸ ਲੈਣੇ। ਮੈਂ ਥੋੜ੍ਹੇ ਜਿਹੇ ਲਏ ਨੇ 8 ਤੋਂ 10 ਗਿਰੀਆਂ ਮੈਂ ਥੋੜ੍ਹੀਆਂ ਜਿਹੀਆਂ ਲਈਆਂ ਨੇ ਪਿਸਤੇ ਦੀਆਂ ਤੇ 5-6 ਗਿਰੀਆਂ ਮੈਂ ਲਈਆਂ ਨੇ ਅਖਰੋਟ ਦੀਆਂ, 4 ਗਿਰੀਆਂ ਲਈਆਂ ਨੇ ਬਦਾਮ ਦੀਆਂ ਤੇ 8 ਤੋਂ 10 ਗਿਰੀਆਂ ਮੈਂ ਲਈਆਂ ਨੇ ਕਾਜੂ ਦੀਆਂ। ਸੋ ਇਹ ਮੈਂ ਇਹਦੇ ਨਾਲ ਲਵਾਂਗਾ ਨਾ, ਪ੍ਰੋਟੀਨ ਦੇ ਨਾਲ ਲਵਾਂਗਾ। ਤੁਸੀਂ ਵੀ ਅਗਰ ਸ਼ਾਮ ਨੂੰ WORKOUT ਕਰਦੇ ਤਾਂ ਤੁਸੀਂ ਇਹ ਮੀਲ ਨੂੰ ਤੁਸੀਂ ਲੈ ਸਕਦੇ ਹੋ, ਇਹ ਪੋਸਟ WORKOUT ਆਪਣੀ ਮੀਲ ਹੋਏਗੀ ਜੀ। ਤੇ ਫਿਰ ਜਾਂ ਫਿਰ ਤੁਸੀਂ ਕੀ ਕਰ ਸਕਦੇ ਹੋ, ਪ੍ਰੋਟੀਨ ਅਗਰ ਤੁਸੀਂ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਕੋਈ ਵੀ ਤੁਸੀਂ ਸੈਂਡਵਿਚ ਵੀ ਖਾ ਸਕਦੇ ਹੋ। ਸੈਂਡਵਿਚ ਜਿਵੇਂ ਮੰਨ ਕੇ ਚੱਲੋ ਪਨੀਰ ਵਾਲੀ ਸੈਂਡਵਿਚ ਹੈ ਨਾ, ਪਨੀਰ ਵਾਲੀ ਸੈਂਡਵਿਚ ਬਣਾ ਕੇ ਵੀ ਖਾ ਸਕਦੇ ਹੋ ਤੇ ਨਾਲ ਤੁਸੀਂ ਡਰਾਈ ਫਰੂਟ ਥੋੜ੍ਹੇ ਬਹੁਤੇ ਖਾ ਸਕਦੇ ਹੋ, ਜਾਂ ਫਿਰ ਤੁਸੀਂ ਡਰਾਈ ਫਰੂਟ ਦੇ ਨਾਲ ਤੁਸੀਂ ਬਲੈਕ ਕੌਫੀ ਵੀ ਬਣਾ ਕੇ ਤੁਸੀਂ ਪੀ ਸਕਦੇ ਹੋ।
ਗ੍ਰੀਨ ਟੀ ਬਣਾ ਕੇ ਪੀ ਲਓ ਜਾਂ ਫਿਰ ਤੁਸੀਂ ਗ੍ਰੀਨ ਕੌਫੀ ਵੀ ਬਣਾ ਕੇ ਤੁਸੀਂ ਪੀ ਲਓ। ਤੇ ਜਿਹੜੇ ਮੈਂ ਤੁਹਾਨੂੰ ਡਰਾਈ ਫਰੂਟ ਦੱਸੇ ਨੇ ਇਹ ਨਾ, ਚਾਰ ਚਾਰ ਪੰਜ ਪੰਜ ਗਿਰੀਆਂ ਤੁਸੀਂ ਜ਼ਰੂਰ ਲੈਣੀਆਂ ਨੇ। ਦੋ ਤਿੰਨ ਮਤਲਬ ਡਰਾਈ ਫਰੂਟ ਲੈ ਲੈਣੇ, ਜਿਵੇਂ ਮੈਂ ਬਦਾਮ ਲਏ ਆ, ਕਾਜੂ ਲਏ ਆ, ਅਖਰੋਟ ਲਏ ਆ ਤੇ ਪਿਸਤਾ ਲਏ ਆ। ਤੁਸੀਂ ਬਦਲ ਬਦਲ ਕੇ ਤੁਸੀਂ ਲੈ ਸਕਦੇ ਹੋ ਹਨਾ। ਤੇ ਬਾਕੀ ਤੁਸੀਂ ਬਲੈਕ ਕੌਫੀ ਪੀ ਸਕਦੇ ਹੋ, ਗ੍ਰੀਨ ਟੀ ਪੀ ਸਕਦੇ ਹੋ, ਕੁਝ ਵੀ ਤੁਸੀਂ ਪੀ ਸਕਦੇ ਹੋ। ਮੈਂ ਪ੍ਰੋਟੀਨ ਪੀ ਰਿਹਾ। ਅਗਰ ਤੁਹਾਡੇ ਕੋਲ ਪ੍ਰੋਟੀਨ ਹੈਗਾ ਤਾਂ ਤੁਸੀਂ ਪ੍ਰੋਟੀਨ ਵੀ ਤੁਸੀਂ ਪੀ ਸਕਦੇ ਹੋ, ਇਹਦੇ ਨਾਲ ਤੁਹਾਨੂੰ ਬੈਨੀਫਿਟ ਹੀ ਹੋਏਗਾ ਜੀ। ਸੋ ਇਹ ਆਪਣੀ 5:30 ਵਜੇ ਵਾਲੀ ਮੀਲ ਹੈ ਜੀ। ਸੋ ਹੁਣ ਆਪਾਂ ਡਿਨਰ ਕਰਾਂਗੇ, ਠੀਕ 7:30 8 ਵਜੇ ਆਪਾਂ ਡਿਨਰ ਕਰਾਂਗੇ। ਡਿਨਰ ਦੇ ਵਿੱਚ ਆਪਾਂ ਦੇਖਦੇ ਹਾਂ ਕੀ ਲੈਣਾ ਵਾ। ਸੋ vlog ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਸ਼ਾਮ ਦੇ 7:30 ਵੱਜ ਚੁੱਕੇ ਆ ਤੇ ਆਪਣਾ ਡਿਨਰ ਦਾ ਜਿਹੜਾ ਟਾਈਮ ਉਹ ਵੀ ਹੋ ਗਿਆ, ਯਾਨੀ ਕਿ ਆਪਣੀ ਫੋਰਥ ਮੀਲ ਦਾ ਜਿਹੜਾ ਉਹ ਟਾਈਮ ਹੋ ਗਿਆ। ਤੇ ਆਪਾਂ ਹੁਣ ਡਿਨਰ ਦੇ ਵਿੱਚ ਕੀ ਲੈ ਰਹੇ ਹਾਂ? ਸੋ ਮੈਂ ਤੁਹਾਨੂੰ ਦਿਖਾਉਣਾ ਮੈਂ ਅੱਜ ਡਿਨਰ ਦੇ ਵਿੱਚ ਕੀ ਲੈ ਰਿਹਾ ਜੀ। ਮੈਂ ਡਿਨਰ ਦੇ ਵਿੱਚ ਲਏ ਆ, ਮੈਂ 20 ਗ੍ਰਾਮ ਮੈਂ ਰਾਈਸ ਲਏ ਆ ਜੀ, 20 ਗ੍ਰਾਮ ਚੌਲ ਆ ਇਹ, ਤੇ ਨਾਲ ਮੈਂ ਤਿੰਨ ਉਬਲੇ ਹੋਏ ਆਂਡੇ ਲਏ ਆ। ਜਿਹੜਾ ਇਹਦਾ ਯੈਲੋ ਪਾਰਟ ਆ ਉਹ ਮੈਂ ਅੰਡਿਆਂ ਦਾ ਕੱਢਤਾ ਤੇ ਨਾਲ ਮੈਂ ਮੂੰਗੀ ਮਸਰੀ ਦੀ ਜਿਹੜੀ ਦਾਲ ਆ ਉਹ ਐਡ ਕੀਤੀ ਹੈ ਜੀ। ਸੋ ਆਪਾਂ ਨੂੰ ਇਹਦੇ ਤੋਂ ਕਾਰਬੋਹਾਈਡਰੇਟ ਵੀ ਮਿਲ ਜਾਣਾ, ਪ੍ਰੋਟੀਨ ਵੀ ਆਪਾਂ ਨੂੰ ਇਹਦੇ ਚੋਂ ਮਿਲ ਜਾਣਾ। ਤੇ ਨਾਲ ਮੈਂ ਇਹਦੇ ਨਾਲ ਇੱਕ ਸਲਾਦ ਦੀ ਪਲੇਟ ਲਈ ਹੈ ਜੀ। ਸਲਾਦ ਦੇ ਵਿੱਚ ਮੈਂ ਲਿਆ ਵਾ ਟਮਾਟਰ ਲਿਆ ਵਾ, ਪਿਆਜ਼ ਲਿਆ ਵਾ ਤੇ ਇਹ ਥੋੜ੍ਹੇ ਜਿਹੇ ਪੱਤੇ ਨੇ, ਗੋਭੀ ਵਰਗੀ ਹੁੰਦੀ ਹੈ ਇਹ ਵੀ, ਤੇ ਇਹਨੂੰ ਮੈਂ ਸਲਾਦ ਦੇ ਵਿੱਚ ਲਿਆ ਵਾ ਹਨਾ। ਸੋ ਇਹ ਮੇਰੀ ਰਾਤ ਦੀ ਜਿਹੜੀ ਡਾਈਟ ਹੋਏਗੀ, ਮੇਰਾ ਰਾਤ ਦਾ ਡਿਨਰ ਹੋਏਗਾ। ਇਹ ਆਪਣਾ ਭਾਰ ਘਟਾਉਣ ਦੇ ਲਈ ਬਹੁਤ ਵਧੀਆ ਵਾ। ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਰਾਤ ਨੂੰ ਡਿਨਰ ਦੇ ਵਿੱਚ ਤੁਸੀਂ ਇਹ ਚੀਜ਼ਾਂ ਨੂੰ ਤੁਸੀਂ ਐਡ ਕਰ ਸਕਦੇ ਹੋ। ਅਗਰ ਤੁਸੀਂ ਨੌਨ ਵੈਜ ਖਾ ਲੈਂਦੇ ਹੋ ਤਾਂ ਤੁਸੀਂ 100 ਗ੍ਰਾਮ ਤੁਸੀਂ ਮਤਲਬ ਵੀ 100 ਗ੍ਰਾਮ ਤੁਸੀਂ ਚਿਕਨ ਐਡ ਕਰ ਸਕਦੇ ਹੋ, ਉਬਲਿਆ ਹੋਇਆ 100-200 ਗ੍ਰਾਮ ਹਨਾ, ਉਹ ਉਬਲਿਆ ਹੋਣਾ ਚਾਹੀਦਾ ਵਾ। ਤੇ ਜਾਂ ਫਿਰ ਤੁਸੀਂ ਆਂਡੇ, ਤਿੰਨ ਚਾਰ ਆਂਡੇ ਤੁਸੀਂ ਐਡ ਕਰ ਸਕਦੇ ਹੋ, ਉਹਦਾ ਯੈਲੋ ਪਾਰਟ ਜਿਹੜਾ ਤੁਸੀਂ ਕੱਢ ਦੇਣਾ। ਚੌਲ ਤੁਸੀਂ ਲੈਣੇ ਹੀ ਲੈਣੇ ਆ, ਜੇ ਚੌਲ ਤੁਸੀਂ ਘੱਟ ਵੀ ਕਰ ਸਕਦੇ, 20-30 ਗ੍ਰਾਮ ਤੁਸੀਂ ਲੈਣੇ ਆ। ਤੇ ਸਬਜ਼ੀ, ਕੋਈ ਵੀ ਸਬਜ਼ੀ ਲੈ ਸਕਦੇ ਹੋ। ਜੇ ਤੁਸੀਂ ਨੌਨ ਵੈਜ ਨਹੀਂ ਖਾਂਦੇ ਤਾਂ ਇਹਦੀ ਥਾਂ ਤੇ ਤੁਸੀਂ ਪਨੀਰ ਐਡ ਕਰ ਸਕਦੇ ਹੋ, ਸੋਇਆਬੀਨ ਦੀਆਂ ਬੜੀਆਂ ਐਡ ਕਰ ਸਕਦੇ ਹੋ ਨਾ। ਜਿਹੜੇ ਛੋਲੇ ਹੁੰਦੇ ਨਾ, ਛੋਲੇ ਨੂੰ ਰਾਤ ਨੂੰ ਭੇ ਕੇ ਰੱਖ ਦਿਆ ਕਰੋ ਤੇ ਬਾਅਦ 'ਚ ਉਹਨਾਂ ਨੂੰ ਉਬਾਲ ਲਿਆ ਕਰੋ ਕੁੱਕਰ ਦੇ ਵਿੱਚ, ਤਾਂ ਤੁਸੀਂ ਛੋਲੇ ਨੂੰ ਵੀ ਤੁਸੀਂ ਯੂਜ਼ ਕਰ ਸਕਦੇ ਹੋ ਜੀ। ਸੋ ਇਹ ਆਪਣਾ ਅੱਜ ਰਾਤ ਦਾ ਡਿਨਰ ਹੋਏਗਾ ਜੀ। ਤੇ ਫਿਰ ਤੁਸੀਂ ਮੇਰਾ WORKOUT ਜਿਹੜਾ ਸੀ ਉਹ ਵੀ ਤੁਸੀਂ ਮੇਰਾ ਦੇਖ ਲਿਆ, ਸਵੇਰ ਦਾ WORKOUT ਤੇ ਬਹੁਤ ਤੋਂ ਬਾਅਦ ਜੋ ਵੀ ਆਪਣੀ ਮੀਲ ਸੀ ਵਗੈਰਾ ਮੈਂ ਤੁਹਾਡੇ ਨਾਲ ਸਾਰੀ ਸ਼ੇਅਰ ਕੀਤੀ ਆ। ਤੇ ਇਹ ਆਪਣੀ ਲਾਸਟ ਮੀਲ ਆ, ਡਿਨਰ ਆਪਣਾ ਇਹ। ਤੇ ਇਹ ਡਿਨਰ ਕਰਕੇ ਤੇ ਰਾਤ ਨੂੰ ਸੌਣ ਲੱਗੇ ਆਪਾਂ ਗ੍ਰੀਨ ਕੌਫੀ ਜਾਂ ਗ੍ਰੀਨ ਟੀ ਪੀ ਕੇ ਆਪਾਂ ਸੋ ਜਾਂਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਜਾਂ ਇੱਕ ਥਾਂ ਤੇ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਜਿਹੜੀ ਡਾਈਟ ਆ ਤੁਸੀਂ ਇਹਨੂੰ ਫੋਲੋ ਕਰ ਸਕਦੇ ਹੋ, ਕਿਉਂਕਿ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਘੱਟ ਕੈਲਰੀਜ਼ ਆ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।